ਭਜੀ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਤਰਸੀਮ ਸਿੰਘ ਖੁੰਡੇ ਖਰਾਲ ਮੈਂ ਪੰਜਾਬ ਖੇਤ ਮਜ਼ਦੂਰੀ ਨੂੰ ਦਾ ਜਿਲ੍ਹਾ ਆ ਗੂ ਆਹ ਜੀ ਅੱਜ ਤੁਸੀਂ ਆ ਜੇ ਇੱਥੇ ਤਾਂ ਨਲਾਇ ਕੀ ਕਹਿਣਾ ਚਾਹੀਦਾ ਜੇ ਧਰਨਿਆਂ ਦੀ ਗੱਲ ਕਰਨੀ ਹੋਵੇ ਪਹਿਲੀ ਗੱਲ ਤਾਂ ਇਹ ਵੀ ਜਿਹੜੇ ਕਹਿੰਦੇ ਸੀਗੇ ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲਿਆਵਾਂਗੇ ਤੇ ਸਾਡੇ ਰਾਜ 'ਚ ਧਰਨੇ ਨਹੀਂ ਲੱਗਣਗੇ ਉਸ ਦੇ ਰਾਜ 'ਚ ਪਹਿਲੀਆਂ ਸਰਕਾਰਾਂ ਨਾਲੋਂ ਵੀ ਵੱਧ ਧਰਨੇ ਲਾਉਣੇ ਪੈ ਰਹੇ ਆ ਮਜਬੂਰੀ ਨਹੀਂ ਹੋਈ ਹੈ ਕਿਉਂਕਿ ਮਜਬੂਰੀ ਜਿਹੜਾ ਕਹਿੰਦੇ ਸੀ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ ਕੋਪ੍ਰਿਸ਼ਟਾਚਾਰਾਂ ਦੀ ਇਸ ਪੱਧਰ ਤੇ ਪੁਸ਼ਤਪ ਨਹੀਂ ਕਰਨ ਲੱਗੇ ਕਿ ਜਿਹੜੇ ਭ੍ਰਿਸ਼ਟਾਚਾਰ ਆ ਉਹਨਾਂ ਨੂੰ ਦਸਤਰਾ ਦੇ ਵਿੱਚ ਕੁਰਸੀ ਮਿਲਦੀ ਆ ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਗੁੰਦੇ ਆ ਜੇ ਹੁਣ ਗੱਲ ਕਰਨੀ ਹੋਵੇ ਤਾਂ ਖੁੰਡੇ ਹਲਾਲ ਦਾ ਇੱਕ ਮੀਟ ਜਿਹਨੇ ਮਲਕੀਤ ਸੈਕਟਰੀ ਨਾਲ ਰਲ ਕੇ ਕਣਕਾ ਮੋਕਾ ਜਦੋਂ ਕਣਕਾ ਵੱਡੀਆਂ ਜਾ ਰਹੀਆਂ ਸੀਆਂ ਜਾਲੀ ਮੋਬਾਈਲ ਤੇ ਹਾਜ਼ਰੀਆਂ ਐਡਿਟ ਕਰਕੇ ਪਾਈਆਂ ਉਹਨਾਂ ਦੇ ਕਾਰਵਾਈ ਅਧੀਨ ਆ ਪਰ ਉਹਦੇ ਕਹਿਣ ਤੇ ਜਿਹੜਾ ਮਲਕੀਤ ਸੈਕਟਰੀ ਉਹਨੂੰ ਸਾਰੀਆਂ ਰਾਇਆ ਦਿੰਦਾ ਉਹਨਾਂ ਨੇ ਕਿਸੇ ਹੋਰ ਨੂੰ ਅੱਗੇ ਲਾ ਕੇ ਐਪ ਚਲਾ ਲਈ ਉਹਨਾਂ ਦੇ ਅਜੇ ਤਿੰਨ ਮਿਸਟਰੋਲ ਨਿਕਲ ਗਏ ਸਾਨੂੰ ਹਰਪ੍ਰੀਤ ਸ਼ਰਮਾ ਏਪੀਓ ਜਿਹੜਾ ਮੇਜਰ ਕਦੇ ਆਪਰੇਟਰ ਹੁੰਦਾ ਸੀ ਮਿਸਟਰੋਲ ਕੱਢਣ ਵਾਲਾ ਉਹ ਐਂ ਹੀ ਕਹੀ ਜਾਂਦੇ ਵੀ ਫੈਕਟਰੀ ਹੈ ਨਹੀਂ ਜੀ ਸਾਨੂੰ ਐਂ ਕਹਿ ਕੇ ਵੀ ਹਜੇ ਸੈਕਟਰੀ ਨਹੀਂ ਲੱਗੇ ਹਜੇ ਕੰਮ ਨਹੀਂ ਚੱਲ ਸਕਦਾ ਸਾਨੂੰ ਇਹ ਕਹਿ ਕੇ ਖੱਜਲ ਖਵਾਰ ਕੀਤਾ ਜਾਂਦਾ ਦੂਜੇ ਪਾਸੇ ਉਹ ਜਿਹੜੇ ਕਪੜੇ ਕਰਦੇ ਆ ਉਹਨਾਂ ਦੇ ਮਿਸਟਰੋਲ ਤਾਂ ਨਿਕਲ ਜਾਂਦੇ ਆ ਕਿਉਂਕਿ ਉਹ ਗਲੀਆਂ ਨਾਲੀਆਂ ਖਾਲਿਆਂ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਰੇਤਾ ਬਜਰੀ ਛੱਕ ਕੇ ਆਪ ਛੱਕਦੇ ਆ ਜੀ ਆਰਐਸਐਨ ਨਾਲ ਰਲ ਕੇ ਛੱਕਦੇ ਆ ਏਪੀਓ ਆ ਜਿਹੜਾ ਮੇਜਰ ਆਪਰੇਟਰ ਤੇ ਏਪੀਓ ਬਣਿਆ ਹੋਇਆ ਉਹਨੂੰ ਵੱਡਾ ਹਿੱਸਾ ਮਿਲਦਾ ਫਰਮਾਂ ਤੋਂ ਕਮਿਸ਼ਨ ਆਉਂਦਾ ਹੈ ਤਾਂ ਕਰਕੇ ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੋ ਜਾਂਦੇ ਪਰ ਸਾਡੇ ਆਮ ਇਤੂਰਾਂ ਨੂੰ ਜਰੂਰ ਉਹਨੂੰ ਜਦੋਂ ਵੀ ਉਹਨਾਂ ਨੇ ਕੰਮ ਦੀ ਮੰਗ ਕਰਨੀ ਹੈ ਕੰਮ ਦੀ ਮੰਗ ਦੀ ਅਰਜੀ ਭਰਤੀ ਕੰਮ ਨਹੀਂ ਦੇਣਾ ਉਹਨਾਂ ਨੂੰ ਫੇਰ ਧਰਨਾ ਲਾਉਣਾ ਪੈਂਦਾ ਜਿਦੇ ਕਰਕੇ ਇਸ ਆਪ ਸਰਕਾਰ ਝਾੜੂ ਵਾਲਿਆਂ ਦੀ ਸਰਕਾਰ ਆਪਣੇ ਆਪ ਨੂੰ ਇਮਾਨਦਾਰ ਕਹੌਣ ਵਾਲੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਭ੍ਰਿਸ਼ਟਾਚਾਰੀ ਆ ਭ੍ਰਿਸ਼ਟਾਚਾਰੀਆਂ ਦਾ ਬੋਲਬਾਲਾ ਏ ਹੁਣ ਮਕਾਨਾਂ ਦੀਆਂ ਗਰੰਟਾ ਆਈਆਂ ਸਾਨੂੰ ਦਸਤਰਾں ਦੇ ਗੁਪਤ ਸੂਚਨਾ ਤੋਂ ਇਹ ਪਤਾ ਲੱਗਿਆ ਵੀ ਭਾਈ ਜਿਹੜੇ ਹੁਣ ਵਾਲੇ ਮਕਾਨ ਆ ਉਹੋ ਐਮਐਲਏ ਰਾਹੀਂ ਮਿਲਨੇ ਆ ਦੇਖੋ ਜਿਹੜੇ ਕੰਧਾਂ ਤੇ ਲਿਖ ਲਿਖ ਲਾਉਂਦੇ ਆ ਵੀ ਭਾਈ ਵੋਟ ਮੁੱਲ ਨਹੀਂ ਲੈਣੀ ਚਾਹੀਦੀ ਮੋਲੋ ਖਰੀਦਣੀ ਨਹੀਂ ਚਾਹੀਦੀ ਵੇਚਣੀ ਨਹੀਂ ਚਾਹੀਦੀ ਨਸ਼ੇ ਨਹੀਂ ਕਰ ਨਸ਼ੇ ਨਾਲ ਨਹੀਂ ਪਾਉਣੀ ਚਾਹੀਦੀ ਉਹ ਹੁਣ ਪੰਚਾਇਤੀ ਇਲੈਕਸ਼ਨ ਅਗਲੀ 20 ਅਕਤੂਬਰ ਨੂੰ ਵੱਜ ਗਈ ਹੈ ਕੱਲ ਨੋਟੀਫਿਕੇਸ਼ਨ ਹੋ ਗਿਆ ਉਹਨਾਂ ਦਾ 20 ਤਰੀਕ ਨੂੰ ਪੰਚਾਇਤੀ ਇਲੈਕਸ਼ਨ ਦੀਆਂ ਵੋਟਾਂ ਲੈਣ ਵਾਸਤੇ ਐਮਐਲਏ ਨੇ ਸਰਕਾਰੀ ਪੈਸੇ ਦੀ ਦੁਰਵਰਤੋਂ ਸ਼ੁਰੂ ਕਰਤੀ ਹੈ ਵੀ ਐਮਐਲਏ ਕੋਲੇ ਜਾਓ ਜਿਹਨੇ ਕੋਠਾ ਲੈਣਾ ਹੈ ਫੇਰ ਤੁਹਾਨੂੰ ਕੋਠਾ ਮਿਲੂਗਾ ਨਹੀਂ ਤਾਂ ਕੱਲ ਚਿਬੜਾਂ ਵਾਲੀ ਪਿੰਡ 'ਚ ਥੋੜੀ ਜਿਹੀ بارش ਆਈ ਆ ਪਰਸੋ ਵਾਲੀ ਸ਼ਾਮ ਨੂੰ ਉਸ بارش ਨਾਲ ਕੱਲ ਪਿੰਡ ਚਿਬੜਾਂ ਵਾਲੀ ਦੇ ਵਿੱਚ ਪੰਜ ਜੀਆਂ ਦਾ ਪਰਿਵਾਰ ਜਿਹਦੇ ਵਿੱਚ 6 ਸਾਲ ਤੇ 10 ਸਾਲ ਦੇ ਦੋ ਛੋਟੇ ਬੱਚੇ ਆ ਕੋ ਕੋਠੇ ਥੱਲੇ ਆ ਕੇ ਬਹੁਤ ਗੰਭੀਰ ਸੱਟਾਂ ਨੇ ਸਰਕਾਰੀ ਹਸਪਤਾਲ ਚ ਦਾਖਲ ਆ ਇਹ ਕਹਿੰਦੇ ਆ ਬਾਕੀ ਜਿਹੜੇ ਲੋਕ ਆ ਉਹ ਮਰਨ ਕੋਠਿਆਂ ਥੱਲੇ ਆ ਕੇ ਉਹ ਨਰੇਗਾ ਦੇ ਕੰਮ ਨਹੀਂ ਉਹ ਖੱਜਲ ਖਵਾਰ ਹੋਣ ਉਹਨਾਂ ਨੂੰ ਕੋਈ ਨਹੀਂ ਇੱਥੇ ਜਿਹੜਾ ਕੋਈ ਅਫਸਰਾਂ ਨੂੰ ਲੈ ਦੇ ਕਰਦਾ ਏ ਉਹਨਾਂ ਨੂੰ ਨਰੇਗਾ ਦਾ ਕੰਮ ਵੀ ਵੱਧੂ ਜਿਹੜੇ ਇਹਨਾਂ ਦੀ ਚਾਪਲੂਸੀ ਕਰਦੇ ਆ ਉਹਨਾਂ ਨੂੰ ਕੋਠੇ ਦੀਆਂ ਗਰੰਟੀਆਂ ਵੀ ਭੋਆਂ ਪਹਿਲਾਂ ਕੋਠਾ ਪਿਆ ਹੋਵੇ ਤਾਂ ਵੀ ਮਿਲਦੀ ਗਈ ਇਸ ਵਾਸਤੇ ਸਾਡੀ ਮੰਗ ਆ ਕਿ ਜਿਹੜਾ ਭ੍ਰਿਸ਼ਟਾਚਾਰ ਹੈ ਇਹ ਫਲਾ ਰੱਖਿਆ ਇਹ ਬੰਦ ਹੋਣਾ ਚਾਹੀਦਾ ਸਹੀ ਲੋਕਾਂ ਨੂੰ ਮਕਾਨਾਂ ਦੀਆਂ ਗਰੰਟੀਆਂ ਮਿਲਣੀਆਂ ਚਾਹੀਦੀਆਂ ਜਿਹੜੇ ਲੋਕ ਕੰਮ ਨਹੀਂ ਉਹ ਧੱਕੇ ਖਾ ਰਹੇ ਉਹਨਾਂ ਦੀ ਖੱਜਲ ਖਵਾਰੀ ਬੰਦ ਹੋਣੀ ਚਾਹੀਦੀ ਹੈ ਜੇ ਨਾ ਬੰਦ ਹੋਈ ਭਾਵੇਂ ਇਹਨਾਂ ਨੇ ਪੰਚਾਇਤੀ ਇਲੈਕਸ਼ਨਾਂ ਦੀ ਡੇਟ ਬੰਨਤੀ ਹੈ ਤੇ ਅਸੀਂ ਵੀ ਅੱਜ ਹੀ ਇੱਥੇ ਡੇਟ ਬੰਨ ਕੇ ਜਾਣੀ ਆ ਕਿ ਇਹਨਾਂ ਮੰਗਾਂ ਨੂੰ ਹੱਲ ਕਰਾਉਣ ਵਾਸਤੇ ਆਉਣ ਵਾਲੇ ਦਿਨਾਂ 'ਚ ਵੀਡੀਓ ਡੀਸੀ ਜਾਂ ਏਡੀਸੀ ਦੇ ਦਫ਼ਤਰ ਮੂਰੇ ਧਰਨਾ ਲਾਵਾਂਗੇ ਕਿਉਂਕਿ 1 ਤੋਂ 1 ਸਤੰਬਰ ਤੋਂ 6 ਸਤੰਬਰ ਤੱਕ ਚੰਡੀਗੜ੍ਹ ਦੇ ਵਿੱਚ ਭਾਰਤੀ ਕਿਸਾਨੀ ਏਕਤਾ ਗਰਾਹਾਂ ਤੇ ਸਾਡੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੇ ਮਜ਼ਦੂਰ ਕਿਸਾਨ ਤੇ ਵਾਤਾਵਰਣ ਪੱਖੀ ਖੇਤੀ ਨੀਤੀ ਨੂੰ ਲੈ ਕੇ 6 ਦਿਨ ਲਗਾਤਾਰ ਚੰਡੀਗੜ੍ਹ ਚ ਮੋਰਚਾ ਲਾਇਆ 14 ਸਾਲ ਤੋਂ ਜਿਹੜਾ ਇਹਨਾਂ ਨੇ ਮਟਕਾ ਚੌਕ ਉਨੀ ਮਾਰਚ ਨਹੀਂ ਕਰਨ ਦੇਦੇ ਸੀ ਉਹ ਤਾਕਤ ਦੇ ਜੋਰ ਮਟਕਾ ਚੌਕ ਤੱਕ ਮਾਰਚ ਕਰਕੇ ਮੁੱਖ ਮੰਤਰੀ ਨਾਲ ਮੀਟਿੰਗ ਕਰਕੇ ਮੰਗਾਂ ਮੰਨਵਾਈਆਂ ਜਿਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਵੀ ਹੁਣ ਭਾਈ ਜਿਹੜੀ ਨਰੇਗਾ ਚ ਖੱਜਲ ਖਵਾਰੀ ਹੁੰਦੀ ਆ ਫਰਸਟ ਲੋਕੇਸ਼ਨ ਤੇ ਹੀ ਫੋਟੋ ਹੁੰਦੀ ਆ ਦੋ ਵਾਰੀ ਭਵਾਂ ਤੁਸੀਂ ਕੰਮ 3 ਕਿਲੋਮੀਟਰ ਦੂਰ ਕਰਦੇ ਆ ਵੀ ਉਹ ਜਿਹੜੀ ਫਰਸਟ ਲੋਕੇਸ਼ਨ ਵਾਲੀ ਬੰਦ ਹੋਊਗੀ ਤੇ ਕੰਮ ਵਾਲੀ ਥਾਂ ਤੇ ਫੋਟੋ ਹੋਇਆ ਕਰੂਗੀ ਮਨ ਮਜ਼ਦੂਰਾਂ ਨੂੰ ਪਲਾਟ ਦਿੱਤੇ ਜਾਣਗੇ ਮਜ਼ਦੂਰਾਂ ਨੂੰ ਮਾਲਕੀ ਹੱਕ ਦਿੱਤੇ ਜਾਣਗੇ ਤੇ ਸੁਸਾਇਟੀਆਂ ਦੇ ਜਿਹੜੇ ਮੈਂਬਰ ਬਣਾ ਕੇ ਮਜ਼ਦੂਰਾਂ ਨੂੰ ਕਰ ਦਿੱਤੇ ਜਾਣਗੇ ਉਹ ਮੰਗਾਂ ਦਾ ਜਿਹੜਾ ਮੰਗ ਪੱਤਰ ਜਾਂ ਜਿਹੜੀਆਂ ਮੁੱਖ ਮੰਤਰੀ ਨੇ ਮੰਗਾਂ ਸਾਨੂੰ ਲਿਖ ਕੇ ਦਿੱਤੀਆਂ ਉਹ ਪਿਛਲੇ ਦਿਨੀ ਅਸੀਂ ਡੀਸੀ ਤੇ ਐਡੀਸ਼ਨ ਨੂੰ ਮਿਲ ਕੇ ਕਿਹਾ ਵੀ ਆ ਮੰਗਾਂ ਲਾਗੂ ਕਰੋ ਥੋਡੇ ਮੁੱਖ ਮੰਤਰੀ ਨੇ ਕਿਹਾ ਉਹ ਮੰਗਾਂ ਇਹ ਕਹਿੰਦੇ ਜੀ ਸਾਡੇ ਕੋਲ ਤਾਂ ਹਜੇ ਨੋਟੀਫਿਕੇਸ਼ਨ ਨਹੀਂ ਆਈ ਤੇਲ ਦੇ ਰੇਟ ਵਧਣ ਅੱਧੀ ਰਾਤ ਨੂੰ ਰੇਟ ਵਧਣ ਦਾ ਐਲਾਨ ਹੋ ਜਾ ਤੜਕੇ ਨੂੰ ਅੱਧੀ ਰਾਤ ਨੂੰ ਹੀ ਪੰਪ ਤੇ ਕਹਿਣਦੇ ਬਈ ਹੁਣ ਇਹ 82 ਨਹੀਂ ਹੁਣ 84 ਰੁਪਏ ਹੋਊਗਾ ਪਰ ਸਾਡੇ ਮਜ਼ਦੂਰਾਂ ਦੀਆਂ ਮੰਗਾਂ ਦੇ ਨੋਟੀਫਿਕੇਸ਼ਨਾਂ ਜੀ ਅਲਝਾਈ ਰੱਖਦੇ ਆ ਇਸ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀ ਵੱਲੋਂ ਮੁੱਖ ਮੰਤਰੀ ਨਾਲ ਮੰਨੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਕਿਸੇ ਨਾ ਕਿਸੇ ਦਫ਼ਤਰ ਡੀਸੀ ਏਡੀਸੀ ਜਾਂ ਵੀਡੀਓ ਦਫ਼ਤਰਾਂ ਦੇ ਧਰਨੇ ਲਾ ਕੇ ਉਹਨਾਂ ਮੰਗਾਂ ਨੂੰ ਲਾਗੂ ਕਰਾਇਆ ਜਾਵੇ ਸਾਰੇ ਜਮ ਮਜ਼ਦੂਰਾਂ ਨੇ ਧਰਨਾ ਲਗਾਇਆ ਸੀ ਕੁਝ ਮੰਗਾ ਸੀ ਕੀ ਧਿਆਨ ਚਾਹੀ ਜੀ ਤੁਹਾਡੇ ਮਜ਼ਦੂਰਾਂ ਨੇ ਇਹ ਮੰਗਿਆ ਰੇਡੀ ਸਾਨੂੰ ਮੰਗ ਮਿਲੇ ਸੀ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡਾਂ ਚ ਕੁਝ ਤਾਂ ਪੀਐਮਏ ਵਾਜ ਦੇ ਹਾਊਸ ਸੀ ਜਿਹਨਾਂ ਨੇ ਮਸਹੂਲ ਕਢਣ ਵਾਲੇ ਸੀ ਕੁਝ ਉਹਨਾਂ ਨੂੰ ਕੰਮ ਨਹੀਂ ਸੀ ਮਿਲ ਰਿਹਾ ਉਹ ਮਸਹੂਲ ਕਢ ਕੰਮ ਸ਼ੁਰੂ ਕਰਵਾਉਣਾ ਸੀ ਉਹ ਅਸੀਂ ਵੀਡੀਓ ਸਾਨੂੰ ਹਦਾਇਤ ਕਰਤੀ ਆ ਕੱਲ ਤੱਕ ਸਾਰੇ ਮਜ਼ਦੂਰਾਂ ਨੂੰ ਕੰਮ ਮਿਲ ਜਾਊਗਾ ਜੀ ਸਰ ਇੱਕ ਮਜ਼ਦੂਰ ਕਹਿੰਦੇ ਆ ਵੀ ਕੁਝ ਕਰਪਟ ਲੋਕ ਸੀ ਜਿਨ੍ਹਾਂ ਦੀਆਂ ਆਈਡੀਆਂ ਵਿਭਾਗ ਨੇ ਬੰਦ ਕਰਤੀਆਂ ਤੇ ਪਰ ਉਹ ਕਰਪਟ ਲੋਕਾਂ ਦੀਆਂ ਹੀ ਖੋਰ ਆਪਣੇ ਕਰੀਬੀਆਂ ਦੇ ਨਾਂ ਤੇ ਫਰਜੀ ਆਈਡੀਆਂ ਚਲਵਾ ਕੇ ਦਫ਼ਤਰਾਂ 'ਚ ਪੂਰਾ ਸਨਮਾਨ ਲੈ ਰਹੇ ਆ। ਇਹਦੇ ਬਾਰੇ ਕੀ ਪ੍ਰਤੀਕਿਰਿਆ ਤੁਹਾਡੀ ਜੀ? ਇਸ ਸਬੰਧ 'ਚ ਜੀ ਆੜੀ ਸਾਹਿਬ ਨੇ ਵੀ ਇਹੀ ਭਰੋਸਾ ਦਿਵਾਇਆ ਗਿਆ ਕਿ ਅਸੀਂ ਪੜਤਾਲ ਕਰਾਂਗੇ। ਵੈਸੇ ਅਸੀਂ ਜੋ ਕਰਾਪਟ ਬੰਦੇ ਸੀ ਉਹਨਾਂ ਦੀਆਂ ਆਈਡੀਆਂ ਵੀ ਬੰਦ ਕਰਦੇ ਉਹਨਾਂ ਖਿਲਾਫ ਐਫ ਆਈ ਆਰ ਲਈ ਅਸੀਂ ਡੀ ਸਾਹਿਬ ਨੂੰ ਲਿਖ ਦਿੱਤਾ ਸੀ ਇਹ ਮਾਨ ਜੋ ਗਿਆ ਜੀ ਆੜੀ ਸਾਹਿਬ ਨੇ। ਤੋਂ ਕਾਰਵਾਈ ਅਧੀਨ ਕੰਮ ਤੇ ਬਾਕੀ ਜੇਕਰ ਧਿਆਨ ਚਾਹੁੰਦਾ ਪੜਤਾਲ ਦਿੱਤਾ ਸੀ ਉਹ ਆਈਡੀਆਂ ਵੀ ਬੰਦ ਕਰਾਂਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਾਂਗੇ। ਧੰਨਵਾਦ। ਖੱਜਲ ਖਵਾਰੀ ਕਰਨ ਵਾਲੀ ਅਸਰ ਚਾਹੀ ਮੁਰਦਾਬਾਦ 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 ਸ੍ਰੀ ਕਾਤਾਪ ਖੱਜਲ ਖਵਾਰੀ ਕਰਨ ਵਾਲੀ ਅਸਰ ਚਾਹੀ ਮੁਰਦਾਬਾਦ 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 ਬਕਸਾ ਦਾ ਐਡੀਸੀ ਮੁਰਦਾਬਾਦ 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 ਬਕਸਾ ਦਾ ਐਡੀਸੀ ਮੁਰਦਾਬਾਦ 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 ਸਭ ਛੇਰ ਸਾਈਟ ਵੀ ਮੁਰਦਾਬਾਦ ਮੁਰਦਾਬਾਦ ਬਾਈ ਜੀ ਕੀ ਨਾਮ ਹੈ ਆਪਣਾ ਮੈਂ ਕਾਕਾ ਸਿੰਘ ਜੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਬਲਕ ਪ੍ਰਦਾਨਾ ਅੱਜ ਏਡੀਸਫਤਰ ਤੁਸੀਂ ਧਰਨਾ ਲਾਇਆ ਹੈ ਕੀ ਕਾਰਨ ਦੇ ਮਾਮਲਾ ਇਹ ਹੈ ਜੀ ਅਸੀਂ ਜਦੋਂ ਨਰੇਗਾ ਦੇ ਕੰਮ ਦੀ ਮੰਗ ਕਰਦੇ ਆ ਹਰ ਵਾਰੀ ਸਾਨੂੰ ਏਡੀਸੀ ਜਾਂ ਵੀਡੀਓ ਦਫ਼ਤਰ ਧਰਨਾ ਲਾ ਕੇ ਹੀ ਕੰਮ ਮਿਲਦਾ ਪਹਿਲਾਂ ਅਸੀਂ ਧਰਨਾ ਲਾਇਆ ਸੀਗਾ ਵੀਡੀਓ ਦਫ਼ਤਰ ਉਦੋਂ ਸਾਨੂੰ 5 ਦਿਨ ਦਾ ਕੰਮ ਦਿੱਤਾ ਤੇ ਹੁਣ ਜਦੋਂ ਫੇਰ ਧਰਨਾ ਐਸੇ ਏਡੀਸੀ ਤੇ ਲਾ ਕੇ ਗਏ ਆ ਉਦੋਂ ਵੀ ਸਾਨੂੰ 5 ਦਿਨਾਂ ਦਾ ਕੰਮ ਦਿੱਤਾ ਗਿਆ ਜਣੇ ਸਾਨੂੰ ਕੰਮ ਲੈਣ ਵਾਸਤੇ 50-60 ਬੰਦਿਆਂ ਨੂੰ ਖੱਜਲ ਖਵਾਰੀ ਹੋਣਾ ਪੈਂਦਾ ਧਰਨਾ ਲਾ ਕੇ ਲਾਉਣਾ ਪੈਂਦਾ ਕੰਮ ਮਿਲਦਾ ਇਸ ਕਰਕੇ ਦੁਖੀ ਹੋਏ ਅੱਜ ਫੇਰ ਅਸੀਂ ਏਡੀਸੀ ਦਫਤਰ ਮੁਕਸਰ ਇਸ ਧਰਨਾ ਲਾ ਕੇ ਆਏ ਬੈਠੇ ਆ ਕਿਉਂਕਿ ਇੱਥੇ ਮਾਮਲਾ ਕੀ ਆ ਕਿ ਜਿਹੜਾ ਮਲਕੀਤ ਸੈਕਟਰੀ ਆ ਉਹ ਪਿਛਲੇ ਦਿਨ ਸਾਡੇ ਖੁੰਡੇ ਹਲਾਲ ਸੈਕਟਰੀ ਹੁੰਦਾ ਸੀ ਤੇ ਉਹਨੇ ਕਾਫੀ ਜਨੇ ਘਬਲੇ ਕੀਤੇ ਆ ਜਿਹਦੇ ਤਹਿਤ ਮਲਕੀਤ ਸੈਕਟਰੀ ਦੇ ਤੇ ਉਥੋਂ ਦੇ ਜਿਹੜਾ ਮੇਡ ਸੀ ਉਹਦੇ ਨਾਲ ਉਹਨਾਂ ਤੇ ਉਦੋਂ ਕਾਰਵਾਈ ਹੋਈ ਨਾ ਉਸ ਕਾਰਵਾਈ ਰਾਹੀਂ ਤੇ ਜਿਹੜੇ ਝਾੜੂ ਵਾਲਾ ਦੇ ਆਪਣੇ ਆਪ ਨੂੰ ਬਹੁਤ ਵੱਡੇ ਮਾਨਦਾਰ ਕਹਾਉਂਦੇ ਆਵੇ ਅਸੀਂ ਤਾਂ ਬਹੁਤ ਮਾਨਦਾਰ ਆ ਉਹਨਾਂ ਨੇ ਉਸ ਮਲਕੀਤ ਸਾਈਟਰੀ ਨੂੰ ਬਚਾਉਣ ਵਾਸਤੇ ਝਾੜੂ ਵਾਲਿਆਂ ਦੀਆਂ ਖਪਾਰਚਾ ਰਾਹੀਂ ਪਰਚੇ ਤੋਂ ਉਹਨਾਂ ਨੂੰ ਬਚਾ ਲਿਆ ਗਿਆ ਇਸ ਕਰਕੇ ਉਹ ਰੰਜਸ ਤਹਿਤ ਮਲਕੀਤ ਸਾਨੂੰ ਕੰਮ ਨਹੀਂ ਲੈਣ ਦਿੰਦਾ ਉਹ ਸਾਡੇ ਕੰਮ ਛੜਿੱਕੇ ਰਹਿੰਦਾ ਕਿਉਂਕਿ ਹੁਣ ਜਿਹੜੀ ਜ਼ਿੰਮੇਵਾਰੀ ਛਮਸ਼ੇਰ ਦੀ ਲੱਗੀ ਸੀ ਤੇ ਛਮਸ਼ੇਰ ਕੋਲੇ ਜਦੋਂ ਅਸੀਂ ਕੰਮ ਦੀ ਮੰਗ ਕਰਤੀ ਆ ਕਿ ਸਾਨੂੰ ਕੰਮ ਦਿਓ ਅਸੀਂ ਦੋ ਆਰੀ ਮਾਦੇ ਕੋਲੇ ਖੁਦ ਸ਼ਮਸ਼ੇਰ ਕੋਲੇ ਗਏ ਤੇ ਦੋ ਆਰੀ ਉਹਦੇ ਨਾਲ ਫੋਨ ਤੇ ਗੱਲ ਹੋਈ ਕੱਲ ਵੀ ਏਡੀ ਸਾਹਿਬ ਨਾਲ ਦੋ ਆਰੀ ਫੋਨ ਤੇ ਗੱਲ ਹੋਈ ਕਹਿੰਦਾ ਤੁਹਾਡਾ ਮਸਤੌਨ ਨਿਕਲ ਜਾਊਗਾ ਅੱਜ ਹਜੇ ਤੱਕ ਨਹੀਂ ਮਸਤੌਨ ਨਿਕਲਿਆ ਜੀਤ ਹੋਏ ਦੁਖੀ ਹੋયા ਨੇ ਅਸੀਂ ਇੱਥੇ ਧਰਨਾ ਲਾਉਣ ਦੀ ਮਜਬੂਰੀ ਬਣੀ ਤੇ ਇੱਥੇ ਜਿਹੜੇ ਘਬੜੇ ਬਾਜ਼ ਨੇ ਜਿਨ੍ਹਾਂ ਦਾ ਮਲਕੀਤ ਸੈਕਟਰੀ ਆ ਉਹ ਜਿਹਨੂੰ ਕਹਿੰਦਾ ਵੀ ਇਹਨਾਂ ਦਾ ਮਸਤੌਲ ਕੱਢ ਦਿਓ ਉਹਨਾਂ ਦਾ ਫੌਰੀ ਨਿਕਲ ਜਾਂਦਾ ਪਰ ਇੱਥੇ ਸਾਨੂੰ ਆਇਆ ਤੋਂ ਬਿਨਾ ਕੰਮ ਨਹੀਂ ਮਿਲਦਾ ਸਾਨੂੰ ਖਾਸੀ ਸਾਡੀ ਜਿਹੜੀ ਖੱਜਲ ਖਵਾਰੀ ਕੀਤੀ ਜਾ ਰਹੀ ਹੈ। ਛੋਰਾ ਨੂੰ ਘਰੇ ਬੈਠਾ ਨੂੰ ਪੁਸਤੌਰ ਨਿਕਲ ਜਾਂਦੇ ਆ। ਛੋਰਾ ਨਹੀਂ ਉੱਥੇ ਦਫ਼ਤਰਾਂ ਦੇ ਵਿੱਚ ਬੈਠਿਆ ਦੀ ਪੁਸਤ ਪੜਾਈ ਹੁੰਦੀ ਆ। ਪਰ ਸਾਨੂੰ ਕੰਮ ਦੇਣ ਵਾਸਤੇ ਖੱਜਲ ਖਵਾਰੀ ਕੀਤੀ ਜਾਂਦੀ ਆ। ਇਸ ਕਰਕੇ ਭਰਾਵੋ ਅੱਜ ਦਾ ਜਿਹੜਾ ਏਡੀ ਸਾਹਿਬ ਨੇ ਸਾਨੂੰ ਉਸ ਵਾਸਤੇ ਬੁਾਇਆ ਕਿ ਅਸੀਂ ਤੁਸੀਂ ਉਹਨਾਂ ਦੇ ਜਿਹੜੀ ਕਾਰਵਾਈਆਂ ਦੀਆਂ ਜਿਹੜੇ ਵੀ ਉਹਨਾਂ ਨੇ ਘਪਲੇ ਕੀਤੇ ਹੈ ਘਪਲੇ ਤਾਂ ਤਾਂ ਨੇ ਇਹ ਇੱਥੋਂ ਤੱਕ ਜਿਹੜੇ ਮਾਲੋ ਖੁੰਡੇ ਹਲਾਲ ਨਾਨਕਪੁਰਾ ਉੱਥੇ ਜਿਹੜੇ ਪੱਕੇ ਖਾਲੇ ਬਣਦੇ ਆ। ਪੱਕੇ ਖਾਲਿਆਂ ਦੇ ਵਿੱਚ ਜਿਹੜਾ ਮਾਲ ਢੋਆ ਢੋਆਈ ਹੋਈ ਹਿੱਟਾ ਲੈ ਆਉਣੀਆਂ ਹੁੰਦੀਆਂ ਐ ਸਿਮਿੰਟ ਲਿਆਉਣਾ ਹੁੰਦਾ ਤੇ ਹੋਰ ਰੇਤਾ ਲੈ ਲੈਉਣਾ ਹੁੰਦਾ ਉਹ ਸਾਰਾ ਸਰਕਾਰ ਨੇ ਦੇਣਾ ਹੁੰਦਾ ਪਰ ਇੱਥੇ ਇਹ ਕੀ ਕਰਦੇ ਆ ਇਹ ਕਿਸਾਨ ਨੂੰ ਕਹਿੰਦੇ ਵੀ ਭਾਈ ਤੂੰ ਲਿਆ ਤੇਰੇ ਕੋਲ ਸਾਧਨ ਹੈਗੇ ਆ ਉਹ ਸਾਰੇ ਦਾ ਸਾਰਾ ਪੈਸਾ ਇਹ ਗਮਨ ਕਰ ਜਾਂਦੇ ਆ ਸਾਰਾ ਸਮਾਨ ਆ ਜਿਹੜਾ ਉਹ ਕਿਸਾਨ ਤੋਂ ਮੰਗਵਾ ਲੈਂਦੇ ਆ ਪੈਸੇ ਸਾਰੇ ਇੱਥੇ ਜੀਆਰ ਤੇ ਸੈਕਟਰੀ ਵਗੈਰਾ ਸਾਰੇ ਮਿਲ ਕੇ ਉਹ ਛੱਕ ਜਾਂਦੇ ਇਸ ਕਰਕੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਤਾਂ ਕੰਮ ਦਿੱਤਾ ਜਾਂਦਾ ਤਾਂ ਉਹਨਾਂ ਦੀ ਉਹਨਾਂ ਨੂੰ ਜੀ ਹਜ਼ੂਰੀ ਕੀਤੀ ਜਾਂਦੀ ਸਾਨੂੰ ਕੰਮ ਤੋਂ ਖੱਡਲ ਖਵਾਰ ਕੀਤਾ ਜਾਂਦਾ